ਬਾਪੂ ਜੀ ਕੀ ਨਾਲੋਂ ਹੁੰਦਾ ਮਹਿੰਦਰ ਸਿੰਘ ਜੀ ਬਾਪੂ ਜੀ ਕੀ ਪਾਣਾ ਵਾਪਰਿਆ ਜਵਾਨ ਪੁੱਤ ਦੀ ਮੌਤ ਹੋ ਗਈ ਇਹ ਜੀ ਕਿਦਾਂ ਬੰਦੇ ਨੇ ਕਿਹਾ ਬਿਨਾਂ ਪੈਸੇ ਤੋਂ ਮੌਤ ਪੈਸਾ ਲਾ ਨਹੀਂ ਸਕਿਆ ਜਿਹੜਾ ਹੈਗਾ ਦੀ ਸਭ ਕੁਝ 19 21 ਬਾਕੇ ਦੇ ਦਦਾਦੀ ਭਾਈ ਬਾਅਦ ਪੈਸਾ ਮਿਲਿਆ ਨਹੀਂ ਨਾ ਸਰਕਾਰ ਤੋਂ ਵੀ ਨਾ ਕੋਈ ਹੋਰ ਮੈਨ ਪੈਸਾ ਦੰਦਾਦੀ ਬੁੱਢੇ ਤੋਂ ਕਿਹੜੇ ਨੋਟ ਮਿਲਣ ਨੇ ਸਾਨੂੰ ਨਾ ਦੇ ਸਕਦਾ 75 ਸਾਲ ਦੀ ਉਮਰ ਤੋਂ ਕਿੱਥੋਂ ਕਮਾ ਕੇ ਦੇ ਦੀ ਕੋਈ ਹੋਰ ਬੰਦਾ ਨਹੀਂ ਕਮਾਵਾ ਵਾਲਾ ਮੁੰਡਾ ਕੋਈ ਆਪਣੇ ਕੋਲ ਪੁੱਤੀ ਬੁੱਝ ਨਹੀਂ ਛੋਟੀ ਛੋਟੀ ਜੀ ਸਾਹਿਬ ਲੈ ਕੇ ਸਾਤ ਸਾਹਿਬ ਦੀ ਗੁੰਡੀ ਆ ਭਾਈ ਪਰ ਨਹੀਂ ਕਮਾ ਸਕਦੇ ਉਹਨਾਂ ਦੀ ਫੀਸ ਨਹੀਂ ਪਰ ਹੁੰਦੀ ਆ ਅੱਖਾਂ ਦੀ ਵੀ ਦਿੱਕਤ ਆ ਅੱਖਾਂ ਦੀ ਵੀ ਦਿੱਕਤ ਆ ਭਾਈ ਇੱਕ ਅੱਖ ਬੈਠ ਗਈ ਆ ਦੂਸਰੀ ਦੀ ਬੰਨ ਦੀ ਕੋਚ ਕਰ ਦਿੱਤੀ ਉਹ ਵੀ ਪੈਸੇ ਮੰਗਦੇ ਨੇ ਪੈਸਾ ਨਹੀਂ ਆਪਣੇ ਕੋਲ ਇੱਕ ਵਿਦਾ ਮੇਰਾ 10000 ਵਿਦਾ ਆ ਬਾ ਉਹ ਵੀ ਜੋਗਨਾ ਮੀਟਰ ਪੱਟ ਲੈ ਗਏ ਨੇ ਉਹ ਵੀ ਬੇਨਤੀ ਕਰਕੇ ਤਾਂ ਟਾਈਮ ਲਾਹਾ ਰਹਾਂ ਉਹ ਵੀ ਗਾਦੇ ਪੈਸਾ ਪਰੰਗਾ ਬੜਿਆ ਮੀਟਰ ਲਾ ਦਾਂਗੇ ਨਹੀਂ ਇਹ ਵੀ ਪਟਾਂਗੇ ਹੁਣ ਭਾਈ ਮੇਰੀ ਬੇਬਾ ਜੁੱਤ ਨੂੰ ਬਿਮਾਰੀ ਦੀ ਬਿਮਾਰੀ ਦਾ ਦਰਦ ਨਹੀਂ ਰੋਕਿਆ ਜੀਦਾ ਇੱਕ ਲੱਤ ਪਹਿਲਾਂ ਕੱਟੀ ਜੀ ਦੂਸਰੀ ਫੇਰ ਸੁਭਾ ਮਨਾ ਕਰੀਆ ਦਾਖਲ ਉੱਥੇ ਰੱਖਿਆ ਚੰਡੀਗੜ੍ਹ ਵੀ ਰੱਖਿਆ ਦਾ ਅੰਕਰਾਲੀ ਸਾਹਿਬ ਵੀ ਰੱਖਿਆ ਸੀ ਲੋਕਾਂ ਨੇ ਕੋਈ ਮਦਦ ਨਹੀਂ ਕੀਤੀ ਜਿਹੜਾ ਪੈਸਾ ਹੈਗਾ ਰਿਸ਼ਾਬਲਾ ਕੇ ਡਾਕਟਰ ਨੂੰ ਦੇ ਕੇ ਬਿਲਾ ਆਮੇ ਕੋ ਨਾ ਕਿਰਾਇਆ ਵਾਤੇ ਰਿਹਾ ਪੈਸਾ ਵੀ ਨਾ ਕਿਤੇ ਜਾ ਪਹਿਲਾਂ ਵੀ ਤੁਸੀਂ ਅੱਗੇ ਬੇਟੇ ਨੂੰ ਉਹਦੇ ਮੋਢੇ ਤੇ ਚੁੱਕ ਹਾਂ ਮੋਢਿਆਂ 'ਤੇ ਚੁੱਕ ਗਏ ਤਾਂ ਘੜੀ ਆਂ ਦੱਤ ਅਲਾਸ ਉਸ ਵੇਲੇ ਹੋ ਗਿਆ ਥੋੜਾ ਮਤ ਉਹ ਜਦ ਲੱਤ ਕੱਟੀ ਗਈ ਸੀ ਮੇਰੇ ਲੱਤ ਕੱਟ ਕੇ ਪੰਜ-ਛੇ ਬਾਅਦ ਫੇਰ ਚੱਲ ਗਿਆ ਕੰਮ ਇਹ ਦੱਤ ਫੇਰ ਨਹੀਂ ਰੁਕਿਆ ਫੇਰ ਗਾਦੋ ਕਹਿੰਦੇ ਬਾਬਾ ਜੀ ਦੀ ਮੌਤ ਹੋ ਕੇ ਰਹੂਗੀ ਨਹੀਂ ਦੱਤ ਕਟਾ ਮਹਾ ਦੱਤ ਕਟਾ ਇਤਾਂ ਚੱਕੂ ਨੇ ਇਹਨੂੰ ਚੱਕੂ ਗਾਉਂ ਕਿਹੜੇ ਪਿੰਡ ਜੋ ਬੰਦੇ ਆਉਂਦੇ ਨੇ ਆਪਣੇ ਕੋਲ ਹਾਂਜੀ ਆ ਤੇ ਕਦੋਂ ਪਿਆ ਨਹੀਂ ਜੇ ਮੈਨੂੰ ਐ ਪੜਾਂਦਾ ਦਿਨ ਰਾਤ ਖਟਾ ਦੰਦਾ ਚਲੋ ਬੇਟਾ ਦਾ ਬੈਠਾ ਰਹਿੰਦਾ ਹੁਣ ਭਾਈ ਆਪਣੀ ਤਾਂ ਮਰਦਾ ਬੇਵਾਹ ਹੋਈ ਪਈ ਆ ਕੋਈ ਆਪਣਾ ਹੀਦਾ ਨਹੀਂ ਕੋਈ ਜੀਦਾ ਨਹੀਂ ਹੁਣ ਨਾ ਪੈਸਾ ਰਹਾ ਨਾ ਤੁਸੀਂ ਮੀਡੀਆ ਦੇ ਮਾਧਿਅਮ ਨਾਲ ਕੀ ਤੁਸੀਂ ਕੋਹਾੜ ਰਹਿਣਾ ਚਾਹੁੰਦੇ ਹਾਂ ਜੀ ਜੀ ਸਾਡੀ ਮੀਡੀਆ ਦੇ ਮਾਧਿਅਮ ਨਾਲ ਕੀ ਕਹਿਣਾ ਚਾਹੁੰਦੇ ਹਾਂ ਹਾਂ ਜੀ ਦਾ ਮੀਡੀਆ ਨੂੰ ਸਾਨੂੰ ਇਹੀ ਕਹਿੰਦੇ ਆ ਭਾਈ ਜੇ ਕੋਈ ਫਕਟੋਂ ਬੰਦਾਚਾਰਾ ਕੋਈ ਕਰ ਸਕਦਾ ਹੂੰ ਗਰੀਬ ਆਦਮੀ ਦੀ ਮਦਦ ਨਹੀਂ ਮੇਰਾ ਗੁਰ ਜੋਰ ਨਹੀਂ ਪਾਣੀ ਤੋਂ ਵੀ ਰਹਿ ਗਏ ਪਾਣੀ ਵੀ ਨਹੀਂ ਹੈਗਾ ਸਾਡੇ ਕੋਲ ਠੀਕ ਹੈ ਪਾਣੀ ਵੀ ਨਹੀਂ ਹੈਗਾ ਭਾਈ ਕਿਸੇ ਦੇ ਬਾਲਟੀ ਭੱਦ ਮੈਂ ਉਹ ਵੀ ਭੱਦਦਾ ਕੋਈ ਨਹੀਂ ਭੱਦਦਾ ਠੀਕ ਹੈ ਜੀ